ਚੌਥਾ ਟੈਂਕ ਪੈਣ ਲੱਗਿਆ ਜੀ। ਵੀਡੀਓ 'ਚ ਜੇ ਕੋਈ ਵੀ ਘਾਟ ਵਾਧ ਤੁਹਾਨੂੰ ਲੱਗਦੀ ਆ ਦੋਸਤੋ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ, ਕੀ ਝਾੜ ਨਿਕਲਿਆ। ਆਪਾਂ ਪਹੁੰਚ ਗਏ ਜੀ ਮੰਡੀ। ਸਵਾਗਤ ਆ ਦੋਸਤੋ ਤੁਹਾਡਾ ਨਵੇਂ ਬਲੌਗ 'ਚ। ਅੱਜ ਆਪਾਂ ਲੱਗੇ ਆਂ ਜੀਰੀ ਵੱਢਣ। ਦੇਖਦੇ ਆਂ ਕਿਵੇਂ ਝਾੜ ਝੂੜ ਕੀ ਰਹਿੰਦਾ, ਕੀ ਹਿਸਾਬ ਕਿਤਾਬ ਨਾਲ ਨਿਕਲਦੀ ਆ। ਬਣੇ ਰਹੋ ਬਲੌਗ ਦੇ ਨਾਲ। ਵੱਢਾਂਗੇ ਲਗਭਗ 5-6 ਕਿੱਲੇ ਵੱਢਣ ਦੀ ਸਲਾਹ ਅੱਜ। ਹੁਣ ਆਹ ਦੂਜੇ ਖੱਤੇ 'ਚ ਵਾੜਤੀ ਇੱਧਰ ਦੀ ਰਾਹ ਜਿਹਾ ਕਰਕੇ ਟਰੈਲੀ ਲੰਘਣ ਨੂੰ। ਪਹਿਲਾਂ ਉਹ ਵੱਢ ਕੇ ਫੇਰ ਇਹਨੂੰ ਦੁਬਾਰੇ ਲੱਗਾਂਗੇ ਵੱਢਣ। ਇਹ 'ਚ ਦੋ ਕੁ ਗੇੜੇ ਦਿੱਤੇ ਤੇ। ਜੌਨ ਡੀਅਰ ਆ ਵੀ ਵੱਢਣ ਵਾਲੀ ਇੱਧਰਲੀ ਆਪਣੀ, ਇਹਨੂੰ ਵੀ ਦੇਖਦੇ ਆ, ਇਹ ਵੀ ਚੱਕਾਂਗੇ ਅੱਜ। ਝਾੜ ਦੇਖਦੇ ਆ ਕੀ ਨਿਕਲਦਾ, ਵਧੀਆ ਨਿਕਲੂ, ਵਧੀਆ ਉਹ ਆ।
ਇਹ ਚੱਲਦੀ ਹੈ ਜੀ ਆਪਣੀ ਮਸ਼ੀਨ, ਚਰਾਗੀ ਫੋਰਮੈਨ ਉੱਤੇ ਚਲਾਉਂਦਾ ਜੀ।
ਆਹ ਦੂਜੇ ਚ। ਇਹ ਆਰਾਮ ਨਾਲ ਚੱਲੀ ਜਾਏ। ਕੋਈ ਉਹਨਾਂ ਕਿਵੇਂ 13 ਦੀ ਆ, ਖਣੀ 14 ਦੀ ਆ।
ਅੱਜ ਮਸ਼ੀਨ ਦੀ ਆਵਾਜ਼ ਵਿੱਚ ਆਈ ਜਾਊਗੀ। ਅੱਜ ਆਪਾਂ ਮਾਈਕ ਘਰੇ ਭੁੱਲ ਆਏ ਸੀ, ਤਾਂ ਕਰਕੇ। ਚੌਥਾ ਟੈਂਕ ਪੈਣ ਲੱਗਿਆ ਜੀ, ਤਿੰਨ ਪਹਿਲਾਂ ਪੈ ਗਏ। ਬਾਕੀ ਕੱਲ੍ਹ ਨੂੰ ਮੰਡੀ 'ਚ ਜਾ ਕੇ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਦਾ। ਦੇਖਣ ਨੂੰ ਤਾਂ ਐਂ ਲੱਗਦੀ ਵਧੀਆ ਨਿਕਲੂਗੀ, ਬਾਕੀ ਉਹ ਟਾਈਮ ਦੱਸੂਗਾ। ਕੱਲ੍ਹ ਨੂੰ ਜਦੋਂ ਕੰਡੇ ਤੇ ਚੜ੍ਹੀ, ਉਦੋਂ ਪਤਾ ਲੱਗੂਗਾ ਤੇ ਕੀ ਰੇਟ ਲੱਗਦਾ। ਤੇ ਅੱਜ ਤੇ ਕੱਲ੍ਹ ਦਾ ਵਲੌਗ ਇਕੱਠੇ ਹੋਣਗੇ ਜੀ। ਕੱਲ੍ਹ ਨੂੰ ਮੰਡੀ ਵਾਲਾ ਵੀ ਨਾਲੇ ਪਾਵਾਂਗੇ ਇਹਦੇ, ਇਕੱਠੇ ਕੰਮ ਨਿਬੇੜਾਂਗੇ ਜੀ। ਵੀਡੀਓ 'ਚ ਜੇ ਕੋਈ ਵੀ ਘਾਟ ਵਾਧ ਤੁਹਾਨੂੰ ਲੱਗਦੀ ਆ ਦੋਸਤੋ, ਦੱਸ ਦਿਆ ਕਰੋ, ਆਪਾਂ ਉਹ ਗੱਲ ਦਾ ਸੁਧਾਰ ਕਰਾਂਗੇ। ਕੋਈ ਆਵਾਜ਼ ਜਾਂ ਕੋਈ ਹੋਰ ਕੋਈ ਵੀ ਚੀਜ਼ ਦੀ ਉਹ ਹੁੰਦੀ ਆ, ਤੁਸੀਂ ਦੱਸਿਆ ਕਰੋ ਕਮੈਂਟ ਕਰਕੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰਿਓ ਬਾਈ ਬਣ ਕੇ ਸਾਰੇ, ਜਿੰਨਾ ਵੀ ਹੋ ਸਕਿਆ। ਇਹ ਹੁਣ ਆਪਾਂ ਵਲੌਗ ਪਾਇਆ ਕਰਾਂਗੇ ਲਗਾਤਾਰ, ਜਿਵੇਂ ਜਿਵੇਂ ਆਪਾਂ ਕੋਈ ਖੇਤ ਵੱਢਿਆ ਕਰਾਂਗੇ ਜਾਂ ਮੰਡੀ 'ਚ ਲੈ ਕੇ ਜਾਇਆ ਕਰਾਂਗੇ, ਉਹ ਤੁਹਾਨੂੰ ਜਾਣਕਾਰੀ ਸਾਰੀ ਦਿਆ ਕਰਾਂਗੇ ਵੀ ਕੀ ਰੇਟ ਲੱਗੀ, ਕੀ ਹਿਸਾਬ ਕਿਤਾਬ, ਉਹ ਆਪਾਂ ਸਭ ਕੁਝ ਦੱਸਿਆ ਕਰਾਂਗੇ ਤੁਹਾਨੂੰ।
ਇੱਕ ਟਰੈਲੀ ਤਾਂ ਜੀ ਭਰ ਗਈ ਆਪਣੀ, ਦੂਜੀ ਲੈਣ ਗਿਆ ਹੋਇਆ ਲਾਣੇਦਾਰ। ਦੇਖਦੇ ਆ। ਨਿਕਾਲ ਐਤਕੀਂ ਠੀਕ ਹੀ ਲੱਗਦਾ, ਐਡਾ ਕੋਈ ਖਾਸ ਲੱਗਦਾ ਨਹੀਂ। ਯਾਨੀ ਕਿ 3, 3.5 ਤੱਕ ਹੀ ਨਿਕਲੂਗੀ, ਵੱਧ ਤਾਂ ਲੱਗਦੀ ਨਹੀਂ, ਘੱਟ ਬੇਸ਼ੱਕ ਨਿਕਲ ਆਵੇ। ਬਾਕੀ ਕੱਲ੍ਹ ਨੂੰ ਤੋਲ ਕੇ ਪਤਾ ਲੱਗੂਗਾ। ਕੱਲ੍ਹ ਨੂੰ ਮੰਡੀ 'ਚ ਲੈ ਕੇ ਜਾਵਾਂਗੇ, ਉਹ ਵਲੌਗ ਵੀ ਨਾਲੇ ਪਾਵਾਂਗੇ। ਕੱਲ੍ਹ ਵਾਲਾ ਤੇ ਅੱਜ ਵਾਲਾ ਇਹ ਸਾਰਾ ਇਕੱਠੀ ਕਰਾਂਗੇ, ਨਾਲੇ ਆਪਾਂ ਨੂੰ ਹਿਸਾਬ ਕਿਤਾਬ ਦਾ ਪਤਾ ਲੱਗ ਜੂ ਵੀ ਕੀ ਹਿਸਾਬ ਕਿਤਾਬ ਨਾਲ ਨਿਕਲੀ ਆ, ਕੀ ਰੇਟ ਲੱਗਿਆ। ਕੱਲ੍ਹ ਨੂੰ ਨਾਭੇ ਮੰਡੀ 'ਚ ਜਾਵਾਂਗੇ, ਉਹ ਤੁਹਾਨੂੰ ਦੱਸਾਂਗੇ ਫਿਰ ਆਪਾਂ। ਆਪਣੇ ਬੰਦਾ ਡਰਾਈਵਰ ਬਦਲ ਗਿਆ, ਤਾਇਆ ਚਲਾਉਣ ਲੱਗ ਗਿਆ ਹੁਣ। ਆ ਆਪਣਾ ਵੱਢਿਆ ਗਿਆ ਖੇਤ।
ਜਾਲ ਫੜ ਕੇ ਫੇਰ
ਨਾ ਬਣਦੀ ਆ ਸਲਾਹ ਵੀ ਆ ਵੀ ਚੱਕ ਦਾਂਗੇ।
ਬਸ ਠੀਕ ਆ,
ਹਾਂ।
ਵਧੀਆ, ਇੱਧਰ ਕਰਚੇ ਵੜਦੇ ਹੋ ਜਾਣ।
ਹਾਂ, ਤਲਾ ਆਇਆ ਹੁਣ ਉਹ ਚ ਬਚੂ, ਫਿਰ ਉਹ ਵਿੱਚ ਰੱਖੀ ਫਿਰਾਂਗੇ। ਉਹ ਨਾਲੇ ਹੁਣ ਉਹ ਕਰ ਦਾਂਗੇ।
ਇਕੱਠੀ ਪਾ
ਦੋਨੇ ਇਕੱਠੀ ਲੈ ਜਾਂਗੇ। ਲਓ ਜੀ, ਉਹ ਟਰਾਲੀ ਭਰ ਕੇ ਭੇਜਤੀ, ਦੂਈ ਆ ਗਈ। ਮਸ਼ੀਨ ਆਹ ਖੱਤਿਆਂ 'ਚ ਵਾੜਤੀ ਇੱਧਰ। ਵੱਢਦੇ ਆ ਇਹ ਵੀ।
ਆਹ ਲਾਸਟ ਗੇੜਾ ਰਹਿ ਗਿਆ ਜੀ ਆਪਣਾ, ਬਸ ਵੱਢੀ ਗਈ। ਆ ਗਿਆ ਆਪਾਂ ਦੂਜੇ ਟਰੈਕਟਰ ਤੇ, ਹੁਣ ਚੱਲਦੀ ਆ ਮਸ਼ੀਨ। 60। ਬਾਕੀ ਦੋ ਤਿੰਨ ਕੁ ਦਿਨ ਖੜ੍ਹ ਕੇ ਫੇਰ ਵੱਢਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ, ਕੀ ਝਾੜ ਨਿਕਲਿਆ। ਇੰਨੇ ਆ ਦੇਖਦੇ ਆ ਕੱਲ੍ਹ ਨੂੰ ਵੀ ਇਹਦਾ ਕੀ ਬਣਦਾ। ਐਤਕੀਂ ਨਿਕਾਲ ਠੀਕ ਹੀ ਲੱਗਦਾ, ਐਡਾ ਕੋਈ ਖਾਸ ਉਹ ਨਹੀਂ, ਜਾਣੀ ਕਿ ਵੀ ਪੂਰਾ ਸੂਰਾ ਜੀ ਕਰਦੀਆਂ ਨੇ ਜੀਰੀਆਂ ਨਿਕਾਲ। ਲਓ ਵੀ ਮਿੱਤਰੋ, ਆਪਾਂ ਚੱਲੇ ਨਾਭੇ। ਸਵੇਰੇ ਲੈ ਗਏ ਤੇ ਟਰਾਲੀਆਂ ਮੰਡੀ 'ਚ, ਰੇਟ ਰੂਟ ਲੱਗ ਗਿਆ, ਜਾ ਕੇ ਦੇਖਦੇ ਆ ਵੀ ਕਿਵੇਂ ਨਿਕਲੀ ਆ। ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਨਾਭੇ ਜਾ ਕੇ। ਆਪਾਂ ਪਹੁੰਚ ਗਏ ਜੀ ਮੰਡੀ। ਦੇਖਦੇ ਆ ਜਾ ਕੇ ਵੀ ਕੰਡਾ ਲੱਗਿਆ ਕਿ ਨਹੀਂ। ਲਾਣੇਦਾਰ ਹੋਣੀ ਹੈਗੇ ਤੇ ਉਰੇ। ਆਪਾਂ ਬਸ ਗੇੜਾ ਮਾਰਨ ਆਏ ਆ। ਪਹਿਲਾਂ ਇੱਕ ਦੋ ਕੰਮ ਘਰੇ ਤੇ ਮਸ਼ੀਨ ਮਸ਼ੂਨ ਦੇ ਕਰਾਉਣ ਵਾਲੇ ਤੇ, ਉਹ ਕੀਤਾ। ਨਾਭੇ ਮੰਡੀ ਦਾ ਜੀਰੀ ਕਾਫੀ ਆਉਂਦੀ ਆ, 1509। ਆਪਾਂ ਹੋ ਗਏ ਥੋੜ੍ਹੇ ਜਿਹੇ ਲੇਟ, ਕੰਡਾ ਲਗਭਗ ਲੱਗ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਦਿਖਾਉਣੇ ਆ ਤੁਹਾਨੂੰ। ਆਪਣਾ ਨਿਬੜ ਗਿਆ ਕੰਮ ਜੀ, ਆਪਾਂ ਹੋ ਗਏ ਵਿਹਲੇ। ਦੱਸਦੇ ਆ ਹਿਸਾਬ ਕਿਤਾਬ ਪਿੰਡ ਜਾ ਕੇ ਵੀ ਕਿਵੇਂ ਆ, ਕੀ ਹਿਸਾਬ ਕਿਤਾਬ ਆ। ਦੇਖਣ ਨੂੰ ਤਾਂ ਐਂ ਵੀ ਬਸ 3, 3.5 ਕੁਇੰਟਲ ਦੀ ਵਿੱਘੇ ਦੀ ਨਿਕਲੀ ਆ, ਕੋਈ ਜ਼ਿਆਦਾ ਉਹ ਨਹੀਂ। ਬਾਕੀ ਪਿੰਡ ਜਾ ਕੇ ਮਿਲਦੇ ਆ ਹੁਣ, ਦੱਸਦੇ ਆ ਫਿਰ ਉੱਥੇ ਹਿਸਾਬ ਕਿਤਾਬ ਕੀ ਆ। ਮੰਡੀ ਚੋਂ ਹੋ ਗਏ ਆਪਾਂ ਵਿਹਲੇ, ਆਪਾਂ ਚੱਲੇ ਹੁਣ ਪਿੰਡ।
ਲਓ ਜੀ, ਆਪਾਂ ਚੱਲੇ ਪਿੰਡ ਨੂੰ ਵਾਪਸ। ਮੰਡੀ ਵਾਲਾ ਕੰਮ ਨਿਬੜ ਗਿਆ ਜੀ ਆਪਣਾ। ਬਾਕੀ ਤੁਹਾਨੂੰ ਪਿੰਡ ਜਾ ਕੇ ਦੱਸਦੇ ਆ ਮੋਟਾ ਮੋਟਾ ਹਿਸਾਬ ਲਾ ਕੇ ਵੀ ਕੀ ਹਿਸਾਬ ਨਾਲ ਨਿਕਲੀ ਆ। ਬਾਕੀ ਜੇ ਕੋਈ ਵੀ ਰਾਏ, ਕੋਈ ਵੀ ਸਲਾਹ ਹੁੰਦੀ ਆ, ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਆ ਗਏ ਤੇ ਜੀ ਮੋਟਰ ਤੇ, ਤੇ ਹਿਸਾਬ ਕਿਤਾਬ ਤਾਂ ਐਂ ਜੇ ਲਾਇਆ ਵੀ ਆਪਣੀ ਤਿੰਨ ਤੋਂ ਉੱਤੇ ਨਿਕਲਿਆ ਜੀ। ਠੀਕ ਹੈ ਝਾੜ ਹੈ, ਇਸ ਵਾਰ ਐਡਾ ਜ਼ਿਆਦਾ ਨਹੀਂ ਹੈਗਾ ਵੀ ਹਿਸਾਬ ਕਿਤਾਬ ਜਿਹਾ ਠੀਕ ਆ। ਇੱਥੇ ਹੀ ਆਪਾਂ ਹੁਣ ਬਲੌਗ ਦੀ ਕਰਦੇ ਨਾਲੇ ਸਮਾਪਤੀ। ਤੁਸੀਂ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬਰ, ਲਾਈਕ ਵੀਡੀਓ ਨੂੰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ।